ਘਰ ਵਾਲੀ ਦਾ ਪਰਸ ਐਂ ਸਾਂਭਣਾ ਪੈਂਦਾ ਵਿਆਹ ਤੋਂ ਬਾਅਦ। ਦੇਖੋ ਜੀ mini goa ਦਾ ਵਿਊ। ਆਹ ਦੇਖੋ ਆਪਣੇ ਵਾਲਿਆਂ ਦੇ ਕੰਮ, ਆਪਣੇ ਵਾਲੇ ਇੱਥੇ ਵੀ ਨਹੀਂ ਹਟਦੇ ਯਾਰ। ਆਹ ਦੇਖ ਤਾਂ ਮਰੂ ਅੱਜ। ਕਿਉਂ ਵੀ ਜੇ ਕਿਸੇ ਨੇ ਛਾਲ ਮਾਰਨੀ ਆ, ਛਾਲ ਮਾਰਨੀ ਆ, ਇੱਥੇ ਆ ਜਿਓ। ਲੈ ਵੀ ਲੰਗਰ ਲੱਗਿਆ ਹੋਇਆ, ਲੰਗਰ। ਹੈਲੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਦੋਸਤੋ? ਸਵਾਗਤ ਆ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ, ਅੱਜ ਦੀ ਨਵੀਂ ਜਰਨੀ ਤੇ ਨਵੇਂ ਟਰੈਵਲ ਦੇ ਵਿੱਚ। ਤੁਸੀਂ ਸੋਚਦੇ ਹੋਵੋਗੇ ਵੀ ਆਪਾਂ ਜਿਹੜਾ ਪਿਛਲਾ ਵਲੌਗ ਆ ਉਹ ਤਾਜ ਮਹਿਲ ਦੇ ਵਿੱਚ ਹੀ ਖਤਮ ਕਰਤਾ, ਤੇ ਉਹਦਾ ਇਹ ਚੱਕਰ ਸੀਗਾ ਵੀ ਆਪਣੇ ਨਾਲ ਦਾ ਫਰੈਂਡ ਸੀਗਾ ਇੱਕ ਮੁੰਡਾ, ਤੇ ਉਹਨੂੰ ਐਕਚੁਅਲੀ ਨਾ ਐਮਰਜੈਂਸੀ ਜਾਣਾ ਪੈ ਗਿਆ ਸਾਨੂੰ, ਕੋਈ ਸੀਗਾ ਘਰ ਦੀ ਪ੍ਰੋਬਲਮ, ਉਹਦਾ ਕਰਕੇ ਸਾਨੂੰ ਜਲਦੀ ਜਾਣਾ ਪੈ ਗਿਆ ਘਰੇ। ਤੇ ਅੱਜ ਆਪਾਂ ਇੱਕ ਨਵੇਂ ਟਰੈਵਲ ਦੀ ਸ਼ੁਰੂਆਤ ਕਰ ਰਹੇ ਹਾਂ। ਪਿੰਡੋਂ ਤਾਂ ਅਸੀਂ ਆ ਗਏ ਹਾਂ, ਇਸ ਟਾਈਮ ਜਲੰਧਰ ਖੜੇ ਹਾਂ। ਤੇ ਆਹ ਦੇਖ ਸਕਦੇ ਹੋ ਤੁਸੀਂ ਰਾਹ, ਜਲੰਧਰ ਤੋਂ pathankot ਵਾਲੇ ਰਾਹ ਦੇ ਉੱਤੇ ਫਿਰਦੇ ਆ ਇਸ ਟਾਈਮ। ਤੇ ਅੱਜ ਦਾ ਜਿਹੜਾ ਸਫ਼ਰ ਆ ਆਪਾਂ ਗੱਡੀ ਦੇ ਉੱਤੇ ਕਰਨਾ। ਉਧਰ ਤੇਲ ਪਵਾਈ ਜਾਂਦਾ ਮੁੰਡਾ। ਤੇ ਇਹ ਬਲੌਗ ਦੇ ਵਿੱਚ ਆਪਣੇ ਨਾਲ ਜਿਹੜੇ ਪਹਿਲਾਂ ਹੁੰਦੇ ਸੀ ਮੁੰਡੇ, ਤੇ ਉਹ ਤਾਂ ਹੈ ਨਹੀਂ, ਉਹ ਕਿਸੇ ਆ ਨਹੀਂ ਸਕੇ ਚਲੋ ਕਿਸੇ ਕਾਰਨ ਕਰਕੇ। ਤੇ ਇਸ ਬਲੌਗ ਦੇ ਵਿੱਚ ਮੈਂ ਤੇ ਮਾਮੇ ਦਾ ਮੁੰਡਾ ਹੋਊਗਾ ਨਾਲ। ਤੇ ਆਪਾਂ ਇੱਥੋਂ ਫਿਲਹਾਲ ਆਪਾਂ ਖੜੇ ਹਾਂ ਇਸ ਟਾਈਮ ਹਾਈਵੇ ਦੇ ਉੱਤੇ, ਗੱਡੀ ਦੇ ਵਿੱਚ ਤੇਲ ਪਵਾਈ ਜਾਂਦੇ ਆ ਤੇ ਚੱਲਦੇ ਆ ਆਪਾਂ। ਇਸ ਤੋਂ ਪਹਿਲਾਂ ਸਿੱਧਾ ਆਪਾਂ ਚੱਲਾਂ ਇੱਥੋਂ ਸਿੱਧਾ pathankot, pathankot ਤੋਂ ਆਪਾਂ ਫਿਰ ਜਾਣਾ ਜੰਮੂ ਨੂੰ। ਜੰਮੂ ਜਾ ਕੇ ਦੇਖਦੇ ਆਂਗੇ ਜੇ ਗਾਹਾਂ ਜਾਇਆ ਗਿਆ ਤਾਂ ਕਸ਼ਮੀਰ ਪਹੁੰਚਾਂਗੇ ਅੱਜ, ਤੇ ਦਿਖਾਵਾਂਗੇ ਫਿਰ ਤੁਹਾਨੂੰ ਵਧੀਆ ਵਧੀਆ ਵਿਊ। ਤੇ ਫਿਲਹਾਲ ਇਸ ਟਾਈਮ ਹਾਲੇ ਇੱਥੇ ਖੜੇ ਆਪਾਂ, ਉਹ ਸਾਹਮਣੇ ਗੱਡੀ ਆਪਣੀ, ਤੇਲ ਪੈ ਰਿਹਾ ਉਹਦੇ ਵਿੱਚ। ਚਲੋ ਪਿਛਲਾ ਬਲੌਗ ਆਪਾਂ ਨੂੰ ਜਲਦੀ ਹੀ ਖਤਮ ਕਰਨਾ ਪਿਆ, ਇਦੋਂ ਪਹਿਲਾਂ ਵਾਲਾ ਜਿਹੜਾ ਸੀਗਾ ਨਾ ਆਪਣਾ ਆਗਰੇ ਵਾਲਾ। ਤੇ ਚਲੋ ਕੋਈ ਗੱਲ ਨਹੀਂ, ਜਿੰਨਾ ਵੀ ਹਨਾ ਦਿਖਾਇਆ ਤੁਹਾਨੂੰ ਵੇਖਿਓ ਤੁਸੀਂ, ਵਧੀਆ ਵੇਖਿਆ ਹੋਊਗਾ। ਚਲੋ ਤੇ ਆਪਣੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਨਾ, ਕਿਉਂਕਿ ਆਪਣੇ ਨਾ ਚੈਨਲ ਦੇ ਉੱਤੇ ਦੇਖਣ ਵਾਲੇ ਬਹੁਤ ਆਉਂਦੇ ਆਗੇ, ਦੇਖ ਕੇ ਪਰ ਉਹ ਚਲੇ ਜਾਂਦੇ ਆ ਇਦਾਂ ਹੀ। ਤੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਵੇਖਿਆ ਵੀ ਕਰੋ ਹਨਾ। ਚਲੋ ਵੇਖਣਾ ਵੀ ਆਪਾਂ ਜਦੋਂ ਵਲੌਗ ਪਾਉਂਦੇ ਆ ਵੇਖਿਆ ਵੀ ਕਰੋ, ਪਰ ਨਾਲ ਦੀ ਨਾਲ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਆਪਾਂ ਜਿਹੜਾ ਅੱਜ ਦਾ, ਵੈਸੇ ਤਾਂ ਆਪਾਂ ਤੁਰ ਪਏ ਸੀ ਘਰੋਂ ਤਕਰੀਬਨ 5 ਵਜੇ ਤੁਰ ਪਏ ਸੀ, ਤੇ ਕਰ ਲਿਆ ਸਫ਼ਰ ਹੌਲੀ ਹੌਲੀ, ਵਧੀਆ ਸੀ ਚਲੋ ਨਾ, ਹੌਲੀ ਹੌਲੀ ਆ ਗਏ ਚਲੋ ਇੱਥੇ ਤੱਕ। ਚੱਲਦੇ ਆ, ਜਿੰਨਾ ਕੁ ਹੋ ਸਕਿਆ ਉਨਾ ਹੀ ਕਰਾਂਗੇ ਆਪਾਂ, ਐ ਧੱਕਾ ਜਿਹਾ ਨਹੀਂ ਕਰਨਾ ਆਪਣੇ ਨਾਲ। ਚੱਲਦੇ ਆ ਫਿਰ ਨਾ, ਜਿਵੇਂ ਤੁਹਾਨੂੰ ਰਸਤੇ ਵਿੱਚ ਕੁਛ ਦੇਖਣ ਨੂੰ ਮਿਲਿਆ ਜ਼ਰੂਰ ਦਿਖਾਵਾਂਗੇ, ਜਿੱਥੇ ਤੇ ਰੁਕੇ ਤੁਹਾਨੂੰ ਪੂਰਾ ਇੰਜੋਏ ਕਰਾਵਾਂਗੇ ਇਹਦੇ ਵਿੱਚ। ਤੇ ਚਾਹ ਪਾਣੀ ਪੀਣ ਦੇ ਲਈ ਰੁਕੇ ਸੀਗੇ ਇੱਥੇ, ਦੇਖਦੇ ਆ ਢਾਬਾ ਦੇਖ ਲਓ, ਬਾਬੇ ਦਾ ਵੈਸ਼ਨੂੰ ਢਾਬਾ। ਦੇਖਦੇ ਆ ਬਾਬੇ ਕੋਲੇ ਕੀ ਕੀ ਆ, ਫਿਰ ਖਾਂਦੇ ਆ, ਤੁਹਾਨੂੰ ਫਿਰ ਦੱਸਦੇ ਆ ਆਪਾਂ। ਬਸ ਤਕਰੀਬਨ ਅਸੀਂ ਦਸੂਹਾ ਪਹੁੰਚ ਗਏ ਆ ਤੇ ਇਸ ਤੋਂ ਅਗਾਂਹ ਮੁਕੇਰੀਆਂ ਤੇ pathankot. ਫਿਰ ਵੇਖਦੇ ਆ ਰਾਹ ਕਿੱਧਰੋਂ ਕਿਵੇਂ ਜਾਂਦਾ, ਕਿੱਦਾਂ ਕਿੱਦਾਂ ਸਾਰਾ ਕੁਝ ਤੁਹਾਨੂੰ ਦਿਖਾਉਂਦੇ ਆ। ਰਸਤੇ 'ਚ ਕੋਈ ਵਧੀਆ ਵਿਊ ਹੋਇਆ ਉਹ ਵੀ ਦਿਖਾਵਾਂਗੇ। ਇੱਧਰਲੀ ਸਾਈਡ ਸਾਹਮਣੇ ਮੈਕਡੋਨਲਡ ਆ। ਇਹ ਫਿਲਹਾਲ ਖਾਣਾ ਨਹੀਂ ਅਸੀਂ, ਤੜਕਾ ਤੜਕੇ ਕਿੰਨਾ ਕੁਛ ਨਹੀਂ ਸਵਾਦ ਲੱਗਦਾ ਇਦਾਂ ਦਾ ਕੁਝ ਵੀ, ਸਿੰਪਲ ਖਾਵਾਂਗੇ। ਵੈਸੇ ਤੁਸੀਂ ਵੈਸੇ ਸਿੰਪਲ ਖਾਇਆ ਕਰੋ ਇਦਾਂ ਦੇ ਨਾ ਟਰੈਵਲ ਦੇ ਵਿੱਚ। ਆ ਮਾਮੇ ਦੇ ਮੁੰਡੇ ਨੇ ਕੁੜੀ ਵਾਲਾ ਪਰਸ ਪਾਇਆ ਭਾਈ, ਘਰ ਵਾਲੀ ਦਾ ਪਰਸ ਐ ਸਾਂਭਣਾ ਪੈਂਦਾ ਵਿਆਹ ਤੋਂ ਬਾਅਦ। ਕਿਹੜਾ ਪਰੌਠਾ ਕਰਾਇਆ? ਮਿਕਸ? ਢਾਬਾ ਤਾਂ ਵਧੀਆ ਬਣਿਆ ਹੋਇਆ। ਹਾਂਜੀ, ਪਰੌਠੇ ਖਾ ਲਏ ਸੀ, ਹੁਣ ਚਾਹ ਪੀਣ ਲੱਗਦੇ ਆ। ਚਲੋ, ਪਰੌਠੇ ਇੱਕ ਨੰਬਰ ਸੀ ਪੂਰੇ, ਮਿਕਸ ਪਰੌਠੇ ਕਰਾਏ ਸੀ, ਨਾਲ ਚਾਹ, ਸਿਰਾ ਕਰਤਾ ਬਾਬੇ ਨੇ। ਹਲੇ ਦਸੂਹੇ ਹੀ ਖੜੇ ਆਂਗੇ ਇੱਥੇ ਢਾਬੇ ਉੱਤੇ ਤੇ ਹਲੇ ਕਾਫੀ ਸਫ਼ਰ ਪਿਆ ਸਾਡਾ। ਦੇਖਦੇ ਹਾਂ ਅੱਜ ਵੀ ਜੰਮੂ ਸਟੇ ਕਰੀਏ ਜਾਂ ਕਸ਼ਮੀਰ, ਜਿੱਥੇ ਤੱਕ ਪਹੁੰਚਾਂਗੇ ਉੱਥੇ ਤੱਕ ਹੀ ਜਾਣਾ, ਬਾਹਲਾ ਧੱਕਾ ਨਹੀਂ ਕਰਨਾ ਸਰੀਰ ਨਾਲ। ਪਰ ਪਰੌਠੇ ਇੱਕ ਨੰਬਰ ਸੀ, ਜੇ ਕਿਸੇ ਨੇ ਰੁਕਣਾ ਹੋਵੇ ਤਾਂ ਇੱਥੇ ਬਾਬੇ ਦਾ ਢਾਬਾ ਜ਼ਰੂਰ ਰੁਕਿਓ ਦਸੂਹੇ, ਰੀਅਲੀ ਰਿਕਮੈਂਡਡ ਆ ਜ਼ਰੂਰ। ਹਾਂਜੀ, ਰਸਤੇ ਦੇ ਵਿੱਚ ਰੁਕੇ ਸੀਗੇ ਅਸੀਂ ਨਾ, ਐਕਚੁਅਲੀ ਜਾਣਾ ਤਾਂ ਉਧਰ ਨੂੰ ਸੀਗਾ ਸ਼੍ਰੀਨਗਰ ਨੂੰ। ਤੇ ਆ ਚਲੋ ਵਿਊ ਵੇਖੋ ਪਹਿਲਾਂ, ਬਹੁਤ ਸੋਹਣਾ ਵਿਊ ਆ। ਅਸੀਂ ਜਾਣਾ ਤਾਂ ਐਕਚੁਅਲੀ ਸ੍ਰੀਨਗਰ ਨੂੰ ਸੀਗਾ ਤੇ ਰਸਤੇ ਵਿੱਚ ਨਾ pathankot ਤੋਂ ਜਿਹੜੇ ਵੀਰ ਕੋਲੇ ਟਾਈਮ ਹੋਇਆ, ਤੇ ਉਹ ਵੀਰ ਸੁਣਿਓ ਜ਼ਰੂਰ, ਜਿਹੜੇ ਵੀਰ ਕੋਲੇ ਟਾਈਮ ਹੋਇਆ ਨਾ, ਤੇ ਰਸਤੇ ਵਿੱਚ pathankot ਤੋਂ ਰਾਹ ਮੁੜਦਾ ਡਲਹੌਜੀ ਨੂੰ। ਡਲਹੌਜੀ ਨੂੰ ਮੁੜਦੇ ਆ ਨਾ, ਰਸਤੇ ਦੇ ਵਿੱਚ ਇੱਕ ਜਗ੍ਹਾ ਪੈਂਦੀ ਹੈਗੀ, ਚਲੋ ਜਗ੍ਹਾ ਤੁਹਾਨੂੰ ਜਾ ਕੇ ਦੱਸਦੇ ਆ। ਤੇ ਇਹ ਡਲਹੌਜੀ ਵਾਲਾ ਰੋਡ ਆ ਇੱਥੋਂ ਸਾਰਾ। ਆਪਾਂ ਰਸਤੇ ਵਿੱਚ ਲੋਕੇਸ਼ਨ, ਜਗ੍ਹਾ ਦਾ ਨਾਮ ਵੀ ਤੁਹਾਨੂੰ ਦੱਸ ਹੀ ਦਿੰਦੇ ਆ, mini goa ਕਰਕੇ ਆ। ਉਹ ਜਾ ਕੇ ਦੇਖਦੇ ਆ ਵੀ ਕੀ ਹਿਸਾਬ ਕਿਤਾਬ ਆ ਉੱਥੇ, ਪਹਿਲੀ ਵਾਰ ਜਾਣਾ ਸੀ। ਤੇ ਆਹ ਦੇਖੋ ਰਸਤੇ 'ਚ ਰੁਕੇ ਸੀਗੇ, ਵਿਊ ਚੈੱਕ ਕਰੋ, ਕਿੰਨਾ ਸ਼ਾਨਦਾਰ ਆ। ਅੱਜ ਡਲਹੌਜੀ ਜਾਣ ਦਾ ਪਲਾਨ ਬਣ ਗਿਆ, ਜਾਣਾ ਤਾਂ ਸ੍ਰੀਨਗਰ ਸੀਗਾ। ਇਦਾਂ ਇਦਾਂ ਨਾ ਪਲਾਨ ਬਦਲਦੇ ਰਿਹਾ ਕਰੋ, ਨਜ਼ਾਰਾ ਜਿਹਾ ਆਉਂਦਾ, ਥੋੜਾ ਵਧੀਆ ਲੱਗਦਾ। ਜੇ ਆਪਾਂ ਇੱਕੋ ਹੀ ਡੈਸਟੀਨੇਸ਼ਨ ਦੇਖਦੇ ਆ ਨਾ ਵੀ ਉੱਥੇ ਹੀ ਜਾਣਾ, ਫਿਰ ਉਹ ਸਵਾਦ ਨਹੀਂ ਆਉਂਦਾ। ਤੇ ਰਸਤੇ 'ਚ ਪਲੈਨਿੰਗ ਬਦਲ ਲਓ, ਉੱਧਰ ਚਲੇ ਜਾਓ, ਉੱਧਰ ਚਲੇ ਜਾਓ, ਹਨਾ। ਤੇ ਇਦਾਂ ਬਦਲ ਦਿਆ ਕਰੋ, ਵਧੀਆ ਲੱਗਦਾ। ਟਾਈਮ ਖੁੱਲ੍ਹਾ ਕੱਢਿਓ, ਪਰ ਸਾਡੇ ਵਾਂਗੂ ਟਾਈਮ ਖੁੱਲ੍ਹਾ ਕੱਢ ਕੇ ਥੋੜਾ ਜਿਹਾ ਵਧੀਆ ਲੱਗਦਾ ਹਨਾ। ਜਿੱਦਾਂ ਆਪ ਨੂੰ ਇੰਜੋਏ ਹੋਣਾ ਚਾਹੀਦਾ ਬਸ, ਜ਼ਰੂਰ ਟਾਈਮ ਕੱਢਿਆ ਕਰੋ ਹਨਾ। ਤੇ ਚਲੋ ਉਹ ਬਾਬਾ ਜੀ ਦੇ ਰੁਕੇ ਸੀਗੇ ਢਾਬੇ ਤੇ, ਪਰੌਠੇ ਬਹੁਤ ਸਵਾਦ ਸੀਗੇ। ਚਲੋ ਵੈਸੇ ਘੱਟ ਖਾਣਾ ਚਾਹੀਦਾ, ਇੱਕ ਪਰੌਠਾ ਹੀ ਖਾਧਾ ਸੀ ਤਕਰੀਬਨ। ਅਸੀਂ ਤਿੰਨ ਜਾਣੇ ਆਏ ਆ ਇਸ ਟਾਈਮ ਤੇ ਤਿੰਨਾਂ ਨੇ ਇੱਕ ਇੱਕ ਪਰੌਠਾ ਖਾ ਲਿਆ। ਚਲੋ ਚਾਹ ਛਕ ਲਈ, ਚਲੋ ਇੰਨੇ ਨਾਲ ਸਫ਼ਰ ਵਧੀਆ ਲੰਘ ਜਾਂਦਾ। ਬਹੁਤ ਸੋਹਣੀ ਲੋਕੇਸ਼ਨਾਂ ਨੇਗੀਆਂ, ਜ਼ਰੂਰ ਦੇਖਿਓ ਨਾ। ਇਹ ਡਲਹੌਜੀ ਤੋਂ ਆਪਣਾ ਪਿੱਛੇ ਪਿੱਛੇ ਰਹਿ ਜਾਂਦਾ, ਜਾ ਕੇ ਦੇਖ ਕੇ ਦੱਸਦੇ ਆ ਤੁਹਾਨੂੰ ਵੀ ਕਿੰਨਾ ਕੁ ਹਨਾ ਦੂਰ ਰਹਿ ਜਾਂਦਾ। ਇਹ ਡਲਹੌਜੀ ਤੋਂ ਪਿੱਛੇ ਪਿੱਛੇ ਰਹਿ ਜਾਂਦਾ ਤੇ ਆਪਣਾ ਇਹ pathankot ਤੋਂ ਰਾਹ ਮੁੜਦਾ, ਤਕਰੀਬਨ 40-45 ਕਿਲੋਮੀਟਰ ਪੈਂਦਾ। ਚਲੋ ਵੇਖਦੇ ਹਾਂ ਕੀ ਬਣਦਾ ਅੱਗੇ ਹਨਾ, ਜਾ ਕੇ ਤੁਹਾਨੂੰ ਦੱਸਾਂਗੇ ਸਾਰਾ ਕੁਝ ਵੀ ਕਿੱਦਾਂ ਕਿੱਦਾਂ ਹਨਾ, ਕੀ ਆ ਸਾਰਾ ਕੁਝ, ਵੀ ਕੀ mini goa ਨਾਮ ਆ ਉਹਦਾ ਜਾਂ ਹਨਾ ਕੀ ਚੀਜ਼ ਆ ਉਹ। ਚਲੋ ਬਣੇ ਰਹੋ ਸਾਡੇ ਨਾਲ ਹਨਾ। ਹਾਂਜੀ ਆ ਵੇਖੋ, ਚੈੱਕ ਕਰੋ। ਹਾਂ ਲੱਗਦਾ ਇਧਰੋਂ ਵੀ ਨਦੀ ਆਉਂਦੀ ਹੈ, ਜਿਵੇਂ ਇਧਰੋਂ ਵੀ ਨਦੀ ਆਉਂਦੀ ਹੈ ਨਾ। ਕਿਉਂ ਵਿਊ ਚੈੱਕ ਕਰੋ। ਘਰੇ ਬੈਠੇ ਬੈਠੇ ਸਾਡੇ ਬਲੌਗ ਜ਼ਰੂਰ ਦੇਖਿਆ ਕਰੋ, ਲਾਈਕ ਕਮੈਂਟ ਸ਼ੇਅਰ ਵੀ ਕਰਿਆ ਕਰੋ।
ਲੋ ਵੀ ਆ ਗਏ।
ਦੇਖੋ ਜੀ mini goa ਦਾ ਵਿਊ।
ਪਹੁੰਚ ਗਏ ਸੰਗਤੋਂ।
ਗੋਰੇ ਵੀ ਆਏ ਬੈਠੇ ਆ।
ਕਿੱਥੇ ਆ?
ਉਹ ਬੈਠੇ ਆ।
ਗੋਰਾ ਭਾਜੀ।
ਹਾਂ, ਆਪਾਂ ਘੁਮਾ ਕੇ ਇਧਰਲੀ ਸਾਈਡ ਲਾ ਲੈਂਦੇ ਆ।
ਉਹ ਫੌਜ ਵਾਲੇ ਵੀ ਆਏ ਬੈਠੇ ਆ। ਆਪਾਂ ਤੁਰ ਕੇ ਜਾਣਾ ਯਾਰ।
ਦੱਸੋ ਆਪਾਂ ਕਿੱਥੇ ਲਾਈਏ? ਆਪਾਂ ਲਾਈਏ ਗੱਡੀ ਕਿੱਥੇ? ਉਹ ਨੇੜੇ ਚੱਲਦੇ ਆ ਨਾ।
ਇੱਧਰ ਨੂੰ ਅੰਦਰ ਜਾਣ ਦਿੰਦੇ ਨਹੀਂ ਹੋਣੇ ਗੱਡੀ।
ਆਓ ਵੀ ਹੈਗਾ ਰਾਹ।
ਜਾਣ ਦੇ ਫਿਰ।
ਨਹੀਂ, ਇੱਧਰ ਚੱਲਦੇ ਆਪਾਂ। ਆ ਪਾਰਕਿੰਗ ਆਈ ਸਾਰੀ।
ਹੈਂ ਇੱਥੇ ਖੜਨ ਦਿੰਦੇ ਆ?
ਹਾਂ ਹਾਂ, ਜਿੱਥੇ ਮਰਜ਼ੀ ਰੋਕ। ਹਾਂਜੀ ਕਰੋ ਦਰਸ਼ਨ ਫਿਰ। ਇਹ ਆ mini goa, ਵਿਊ ਚੈੱਕ ਕਰਿਓ। ਵੈਸੇ ਇੱਥੇ ਮੁਸ਼ਕਲ ਆ, ਕੋਈ ਵੀ ਨਹੀਂ ਆਇਆ ਹੋਣਾ ਯਾਰ ਆਪਣੇ ਏਰੀਆ ਦਾ। ਵੈਸੇ ਤਾਂ ਜਿੰਨੇ ਵੀਡੀਓ ਵੇਖਦੇ ਆ ਉਹਨਾਂ ਵਿੱਚੋਂ ਬਹੁਤ ਮੁਸ਼ਕਲ ਆ, ਨਹੀਂ ਆਇਆ ਹੋਣਾ ਕੋਈ। ਆਇਓ ਜਰੂਰ, ਬਹੁਤ ਘੈਂਟ ਲੋਕੇਸ਼ਨ ਆ, ਬਹੁਤ ਜ਼ਿਆਦਾ। ਖਾਣ ਪੀਣ ਵਾਲੇ ਸਟਾਲ ਵੀ ਲੱਗੇ ਹੋਏ ਆ ਪੂਰੇ, ਤੇ ਫੋਟੋਆਂ ਦੀ ਖਾਤਰ ਵੀ ਇੱਥੇ ਪੂਰਾ ਘੈਂਟ ਪ੍ਰਬੰਧ ਆ। ਪਰੇ ਫੌਜ ਆ ਇੱਧਰ, ਫੌਜ ਵਾਲੇ ਉੱਤੇ ਉਹ ਪਹਾੜ ਬਰਫ਼ ਦੇ ਆ ਕੇ ਦੇਖਦੇ ਆ, ਉੱਥੇ ਵੀ ਚੱਲਾਂਗੇ ਜੇ ਬਰਫ਼ ਹੋਈ ਤਾਂ। ਡਲਹੌਜੀ ਜਾਣਾ ਇਸ ਤੋਂ ਬਾਅਦ। ਹਾਂ ਲੋਕ ਦੁਬਾਰੇ ਕਰ ਦਿੰਦੇ ਆ। ਅੰਗਰੇਜ਼ਾਂ ਵਾਲਾ ਪੁਲ।
ਆਹ ਦੇਖੋ ਆਪਣੇ ਵਾਲਿਆਂ ਦੇ ਕੰਮ, ਪਹਾੜਾਂ ਦੇ ਵਿੱਚ ਵੀ ਬਹਿ ਕੇ ਇੱਥੇ ਪਹਾੜ ਦੇ ਉੱਤੇ ਗੇਮਾਂ ਖੇਡੀ ਜਾਂਦੇ ਆ। ਕਿਸੇ ਟਾਈਮ ਇੱਥੇ ਪਾਣੀ ਨੇ ਆਹ ਕੱਟਿਆ ਪਹਾੜ ਨੂੰ। ਦੇਖੋ ਕੁਦਰਤ ਦੇ ਨਜ਼ਾਰੇ।
ਚੱਜ ਨਾਲ ਖੜ ਜਾਓ।
ਹਾਂ ਵੀ ਮਾਮੇ ਵਾਲੇ ਸੱਟਾਂ ਨਜ਼ਾਰੇ ਆ। ਐਵੇਂ ਪਿੰਡ ਉੱਥੇ ਮਰਦੇ ਸੀ, ਇੱਥੇ ਨਜ਼ਾਰੇ ਆ।
ਥੋੜੇ ਟਾਈਮ ਨੂੰ ਝੋਨਾ ਲਾਉਣ ਲੱਗਣਾ, ਬਸ ਨਜ਼ਾਰੇ ਖਤਮ।
ਓਨਾ ਚਿਰ ਤਾਂ ਲੈ ਨਜ਼ਾਰੇ।
ਹਾਂ।
ਹਾਂ, ਇਹ ਪਹਾੜਾਂ ਦੇ ਉੱਤੋਂ ਰੁੜ ਕੇ ਪਾਣੀ ਫੇਰ ਇੱਥੇ ਹੋਇਆ ਇਕੱਠਾ। ਦੇਖਿਓ ਕਿਉਂ ਪੈਂਦਾ ਭੁਲੇਖਾ mini goa ਦਾ ਫਿਰ। ਹਾਂ ਪਤਾ ਹੋਰ ਕਹਿੰਦਾ ਇੱਥੇ ਮੰਜੇ ਲਾ ਲਓ ਅੱਜ, ਇੱਥੇ ਮੰਜੇ ਲਾ ਲਓ ਅੱਜ।
ਹੈਂ, ਤੰਬੂ ਲੈ ਕੇ ਆਉਣਾ ਸੀ ਓਏ, ਤੰਬੂ ਲੈ ਕੇ ਆਉਣਾ ਸੀ।
ਹੈਂ ਤੇਰਾ ਪਹਿਲਾਂ ਆਖੇ ਹਾਂ
ਸੌ ਜਾਣਾ ਤਾਂ ਪੁੱਛਿਆ, ਤੰਬੂ ਦਵੋਗੇ ਤੁਸੀਂ ਇੱਕ ਸਾਨੂੰ? ਥੋੜੀ ਨਾ
ਲੈ ਆਪਣੇ ਵਾਲੇ ਇੱਥੇ ਵੀ ਨਹੀਂ ਹਟਦੇ ਯਾਰ। ਆਹ ਵੀ ਪਾਣੀ ਆਉਂਦਾ ਓਏ, ਆਹ ਵੀ ਵਾਕਈ ਪਾਣੀ ਆਉਂਦਾ। ਆਹ ਦੇਖੋ ਉੱਤੋਂ ਪਾਣੀ ਆਉਂਦਾ ਸਾਰਾ ਪਹਾੜਾਂ ਤੋਂ। ਪਹਾੜਾਂ ਤੋਂ ਆ ਕੇ ਇੱਥੇ ਆਵੇ, ਇੱਥੇ ਇਕੱਠਾ ਹੋ ਜਾਂਦਾ, ਝੀਲ ਬਣ ਗਈ। ਇੱਥੋਂ mini goa ਤਾਂਹੀਓ ਨਾਂ ਪਿਆ। ਇੱਥੇ ਇੱਕ ਥਾਂ ਤੇ ਨਾ ਇਕੱਠਾ ਪਾਣੀ ਹੋ ਗਿਆ।
ਕੋਈ ਨੀ, ਜਦੋਂ ਤੁਸੀਂ ਜਾਣਾ ਹੋਇਆ ਮੈਨੂੰ ਇੱਕ ਵਾਰੀ ਕਾਲ ਕਰ ਲਿਓ।
ਵੇਖੋ ਜ਼ਰੂਰ ਆਇਓ ਹਨਾ ਯਾਰ, ਬਹੁਤ ਘੈਂਟ ਜਗ੍ਹਾ। ਸਾਨੂੰ ਇੰਨਾ ਪਤਾ ਵੀ ਕੋਈ ਨਹੀਂ ਆਇਆ ਹੋਣਾ ਜਿੰਨੇ ਆਪਣੇ ਵੀਡੀਓ ਵੇਖਦੇ ਇੱਥੇ। ਫੌਜੀਆਂ ਦੇ ਵੀ ਕੈਂਪ ਆ ਪੂਰਾ, ਐ ਤਾਂ ਰਾਸ਼ਾ ਸਾਈਡਾਂ ਸਾਈਡਾਂ ਦੇ ਉੱਤੇ ਆ। ਹਾਂਜੀ ਨਜ਼ਾਰੇ ਆ, ਨਜ਼ਾਰੇ ਪੂਰੇ ਨਜ਼ਾਰੇ ਲਓ ਇੱਥੇ ਆ ਕੇ। ਨੀਲਾ ਨੀਲਾ ਪਾਣੀ ਆ, ਨਹਾਓ, ਚੁੱਭੀਆਂ ਲਾਓ, ਕੋਈ ਮਰਜ਼ੀ ਕਰੋ, ਇੰਜੋਏ ਕਰੋ ਆਪਦਾ ਪੂਰਾ ਫਨ ਕਰੋ।
ਖਾਣ ਪੀਣ ਲਈ ਬਹੁਤ ਖੁਸ਼ ਆ।
ਖਾਣ ਪੀਣ ਵਾਲਾ ਸਮਾਨ ਨਾਲ ਲੈ ਕੇ ਆਇਓ ਆਪਦਾ, ਕੈਂਪਿੰਗ ਕਰੋ, ਉੱਥੇ ਬੈਠੋ, ਗੱਦੀ ਘਾਹ ਲੱਗਿਆ ਪੂਰਾ, ਫਨ ਕਰੋ।
ਚਾਹੇ ਚਾਹੇ ਲੇਟੀ ਚੱਲੋ,
ਹਾਂ ਹੋ ਸਕਦਾ ਵੀ
ਕਹਿੰਦੀ ਵੀ ਚਾਹੇ ਮੈਂ 5 ਮਿੰਟ ਹੀ ਮਿਲਾਂ, ਮੈਂ ਮਾਮੇ ਨੂੰ।
ਆਦਾ ਕੈਂਪ ਕੁੰਪ ਨਾਲ ਲੈ ਆਇਓ, ਚਾਹੇ ਰਾਤ ਰਹਿ ਪਇਓ ਇੱਥੇ, ਕੋਈ ਚੱਕਰ ਨਹੀਂਗਾ।
ਉਹ ਲੈ ਕੇ ਆਓ ਦੂਜਾ।
ਹਾਂ ਕੈਂਪ ਲਿਆਓ, ਕੈਂਪ ਲਾਓ ਇੱਥੇ, ਆਪਦਾ ਖਾਣਾ ਪੀਣਾ ਇੱਥੇ ਬਣਾਓ, ਫੇਰ ਸਵਾਦ ਆਉਣਾ ਰਾਤ ਨੂੰ, ਬੜਾ ਨਜ਼ਾਰਾ ਆਊ ਇੱਥੇ।
ਚੁੱਲ੍ਹਾ ਜ਼ਰੂਰ ਲੈ ਕੇ ਆਇਓ।
ਚੁੱਲ੍ਹਾ ਜ਼ਰੂਰ ਲੈ ਕੇ ਆਇਓ ਨਾਲੋਂ ਲਾਲ ਜਾ।
ਚਾਹ ਚਾਹ ਪਾਣੀ ਆਪਦਾ ਧਰ ਕੇ ਪੀਓ, ਠੰਡੀ ਹੋ ਜਾਂਦੀ ਹੈ ਕਈ ਵਾਰੀ।
ਹਾਂ ਫੇਰ ਬੜਾ ਨਜ਼ਾਰਾ ਆਉਣਾ ਇੱਥੇ। ਹਾਂ ਮੌਸਮ ਠੀਕ ਆ ਇੱਥੇ ਹੈਗਾ, ਮੇਰੇ ਹਿਸਾਬ ਨਾਲ 18-20 ਦਾ ਟੈਂਪਰੇਚਰ ਹੈਗਾ ਇੱਥੇ, ਪਰ ਪਾਣੀ ਬਹੁਤ ਸਾਫ਼ ਆ, ਨੀਲਾ ਨੀਲਾ ਪਾਣੀ ਆ।
ਦਿਨੇ ਤਾਂ ਠੰਡ ਹੁੰਦੀ ਹੋਊ, ਰਾਤ ਨੂੰ ਠੰਡ ਹੁੰਦੀ।
ਰਾਤ ਨੂੰ ਠੰਡ ਹੁੰਦੀ ਆ ਪੂਰੀ। ਜਿਵੇਂ ਮਰਜ਼ੀ ਬਹਿ ਜਾਓ ਇੱਥੇ, ਇੰਜੋਏ ਕਰੋ। ਆ ਪਾਣੀ ਸਾਰਾ ਤਾਂ ਤੋਂ ਪਹਾੜਾਂ ਤੋਂ ਇਕੱਠਾ ਹੋ ਕੇ ਆਉਂਦਾ ਇੱਥੇ।
ਉਹ ਘਰ ਆ ਹਨਾ, ਉਹ ਘਰ ਆ ਲੋਕਾਂ ਦੇ।
ਉਹ ਹਾਂ ਸਾਹਮਣੇ ਘਰ ਨੇ ਤੇ
ਉਹ ਬਰਫ਼ ਵੀ ਪੈ ਰਹੀ ਹੈ ਗਾਹਾਂ।
ਲੱਗਦਾ ਡਲਹੌਜੀ ਜਾ ਕੇ ਮੈਨੂੰ ਲੱਗਦਾ ਬਰਫ਼ ਆਊਗੀ।
ਉਹ ਦੇਖੋ ਚਿੱਟੇ ਚਿੱਟੇ ਪਹਾੜ, ਆਹ ਡਲਹੌਜੀ ਦੇ ਪਹਾੜੀ ਨੇ।
ਹਾਂ ਹਾਂ ਹਾਂ, ਉਹ ਪਰਲੇ ਹੋਣਗੇ।
ਉਹ ਦਿਸੀ ਜਾਂਦੀ ਬਰਫ਼, ਆਹ ਦੇ ਕੈਮਰੇ 'ਚ ਵੀ ਆ ਗਈ।
ਹਾਂ ਹਾਂ ਤੇ
ਚਲੋ ਦੂਰ ਹੋ ਜਾਓ, ਹਜੇ ਅਸੀਂ ਬਰਫ਼ ਤੇ ਨਹੀਂ ਜਾ ਸਕਦੇ।
ਹਾਂ ਹਾਂਜੀ, ਜਦੋਂ ਆਪਾਂ ਨਾ ਇੱਥੋਂ mini goa ਤੋਂ ਜਾਂਦੇ ਆ, ਪਰਲੀ ਸਾਈਡ ਕ੍ਰਾਸ ਕਰਦੇ ਆ ਤੇ ਆ ਰੋਡ ਖਸਤਾ ਹੀ ਆ ਪੂਰਾ, ਅੰਗਰੇਜ਼ਾਂ ਵੇਲੇ ਦਾ ਬਣਿਆ ਹੋਇਆ। ਤੇ ਹੌਲੀ ਹੌਲੀ ਸ਼ਾਇਦ ਇਹਦੀ ਟਿਕਟ ਵੀ ਕਰ ਦੇਣਗੇ, ਉਦੋਂ ਪਹਿਲਾਂ ਪਹਿਲਾਂ ਆ ਕੇ ਇੱਥੇ ਦੇਖ ਜਾਓ, ਬਹੁਤ ਸੋਹਣੀ ਚੀਜ਼ ਬਣੀ ਹੋਈ ਆ। ਆਹ ਪੁਲ ਜ਼ਰੂਰ ਦੇਖ ਕੇ ਕ੍ਰਾਸ ਕਰਿਓ ਇੱਥੋਂ। ਪ੍ਰੀ ਵੈਡਿੰਗ ਜਿਹਨੇ ਸ਼ੂਟ ਕਰਵਾਉਣਾ ਇੱਥੇ 1000 ਰੁਪਿਆ ਫੀਸ ਆ ਉਹਦੀ। ਬਹੁਤ ਘੈਂਟ ਲੋਕੇਸ਼ਨ ਆ ਯਾਰ, 1000 ਰੁਪਿਆ ਵਸੂਲ ਆ ਯਾਰ ਪੂਰਾ ਇੱਥੇ। ਜੇ ਕਿਸੇ ਨੇ ਪ੍ਰੀ ਵੈਡਿੰਗ ਦੀ ਖਾਤਰ ਇੱਥੇ ਆਉਣਾ ਨਾ, ਚੁੱਪ ਕਰਕੇ ਇੱਥੇ ਹੀ ਆ ਜਾਓ। ਆਪਾਂ ਇੱਥੇ ਪਿੰਡਾਂ ਦੇ ਵਿੱਚ ਹਨਾ 10 10 15 15 20 20 ਹਜ਼ਾਰ, ਚੰਡੀਗੜ੍ਹ 30 30 ਹਜ਼ਾਰ 40 40 ਹਜ਼ਾਰ ਦੇਈ ਜਾਂਦੇ ਆ। ਚੁੱਪ ਕਰਕੇ ਇੱਥੇ ਆ ਜਾਓ, ਸਾਰਾ ਕੁਛ ਹੀ ਆ ਇੱਥੇ। ਬੋਟ ਰਾਈਡ ਵੀ ਹੈਗੀ, ਗੱਡੀਆਂ ਆਈਆਂ ਦੇ ਵਿੱਚ ਬਹਿ ਕੇ ਜਿਵੇਂ ਮਰਜ਼ੀ ਹਨਾ ਸ਼ੂਟ ਕਰਵਾਈ ਚੱਲੋ। ਚਾਰੇ ਪਾਸੇ ਪਹਾੜ ਨੇ ਇੱਥੇ ਤੇ ਪੂਰਾ ਲਾਣੇ ਹਨਾ ਨਜ਼ਾਰਾ ਇੱਥੇ। ਇੱਥੇ ਹੀ ਆਇਓ ਵੀਰੇ ਯਾਰ ਜਿਹਨੇ ਪ੍ਰੀ ਵੈਡਿੰਗ ਕਰਵਾਉਣੀ ਆ, ਸਹੀ ਕਹਿਣਾ, ਬਹੁਤ ਘੈਂਟ ਲੋਕੇਸ਼ਨ ਆ। 1000 ਰੁਪਿਆ ਫੀਸ ਆ ਸਾਰੀ ਯਾਰ। ਆਪਾਂ ਉੱਥੇ 10 10 20 20 ਹਜ਼ਾਰ ਦੇਈ ਜਾਂਦੇ ਆ, ਇੱਥੇ ਮੰਨ ਕੇ ਚੱਲੋ ਆਪਾਂ ਨੂੰ 1000 2000 ਦਾ ਤੇਲ ਨਹੀਂ ਲੱਗਦਾ ਇੱਥੇ ਆਉਣ ਨੂੰ, 1000 2000 ਦਾ ਤੇਲ ਲੱਗ ਜੂ ਵੱਧ ਤੋਂ ਵੱਧ ਹੱਦ। ਪਰ ਘੈਂਟ ਆ ਯਾਰ ਪੂਰੀ ਲੋਕੇਸ਼ਨ ਇੱਥੇ। ਜਿਹੜਾ ਵੀਰਾ ਅਫੋਰਡ ਕਰ ਸਕਦਾ ਨਾ, ਅਫੋਰਡ ਤਾਂ ਕੀ ਮਤਲਬ ਠੀਕ ਆ ਯਾਰ, ਉੱਥੇ ਦਿੰਨੇ ਆਪਾਂ ਇੰਨੇ ਇੰਨੇ ਪੈਸੇ ਨਾ, ਤੇ ਇੱਥੇ ਆ ਜਾਓ ਚੁੱਪ ਕਰਕੇ। ਬਹੁਤ ਘੈਂਟ ਆ ਸ਼ਾਮ ਦਾ ਵਿਊ, ਸਵੇਰ ਦਾ ਵਿਊ, ਦੁਪਹਿਰ ਦਾ ਵੱਖਰਾ ਵਿਊ ਆ ਨਾ, ਪੂਰਾ ਗਾ ਨਜ਼ਾਰਾ ਆਪਦਾ ਲਾਣੇ, ਘੁੰਮ ਫਿਰ ਲੈਂਦਾ ਬੰਦਾ, ਲਾਣੇ ਪ੍ਰੀ ਵੈਡਿੰਗ ਹੋ ਜਾਂਦੀ ਆ। ਸਭ ਕੁਛ ਇੱਥੇ ਦੇਖਦੇ ਆ, ਘੈਂਟ ਆ ਪੂਰਾ ਯਾਰ। ਇੱਥੇ ਆਏ ਵੀਰੇ ਜਿਹਨੇ ਪ੍ਰੀ ਵੈਡਿੰਗ ਦੀ ਖਾਤਰ ਆਉਣਾ ਹੋਇਆ। ਉਹ ਕਾਟੇਜ ਬਣੇ ਹੋਏ ਆ ਰੈਂਟ ਤੇ। ਹਾਂ
ਯਾਰ ਜਾਂਦੇ ਕਿੱਧਰ ਸੀ ਉਹਨਾਂ ਨੂੰ?
ਆਹ ਦੇਖੋ ਜੇ ਕਿਸੇ ਨੇ ਕਿਸ਼ਤੀ ਉੱਤੇ ਢਾਣਾ ਲੈਣਾ।
ਫਿਰ ਆਏ ਹੋ ਗੱਡੀ ਇੱਥੇ ਲਾ ਕੇ ਹਨਾ, ਗੱਡੀ ਇੱਥੇ ਲਾ ਕੇ ਬੋਟ ਰਾਹੀਂ ਜਾਂਦੇ ਹੋਣਗੇ ਉੱਥੇ।
ਹੈਂ ਨਹੀਂ, ਆਪਾਂ ਪਤਾ ਕਰ ਲੈਂਦੇ ਟਿਕਟ ਕਾਊਂਟਰ ਕਿੱਥੇ ਆ।
ਨਹੀਂ ਨਹੀਂ, ਜਿਹੜੇ ਉਹ ਉੱਥੇ ਰਹਿਣ ਜਾਂਦੇ ਹੋਣਗੇ।
ਨਾ ਨਾ, ਉਹ ਤਾਂ ਪਰੇ ਦੀ ਰਾਹ ਵੀ ਆਉਂਦਾ, ਕਿਸ਼ਤੀਆਂ ਰਾਹੀਂ ਵੀ ਜਾਂਦਾ, ਰਾਹ ਵੀ ਆਉਂਦਾ ਹੋਊ।
ਇੱਕ ਮਿੰਟ, ਇੱਕ ਮਿੰਟ, ਮੈਂ
ਬਹੁਤ ਘੈਂਟ ਲੋਕੇਸ਼ਨ ਆ।
ਆਹ ਤੇ ਸਕੂਟਰੀ ਖੜੀ।
ਕਿਉਂ ਸੈੱਟ ਆ ਕੰਮ?
ਇਹ ਯਾਰ ਗੱਪਾਂ ਦਾ ਨਜ਼ਾਰਾ ਬੜਾ ਯਾਰ।
ਐਵੇਂ ਖੇਤਾਂ 'ਚ ਮਰੀ ਜਾਂਦੇ ਆ।
ਹੋਰ ਇਹ ਜਿਹਾ ਭੈਣ ਦਾ ਯਾਰ, ਇਹ ਜਿਹਾ ਵਿਊ ਤਾਂ ਮੇਰੇ ਸਾਲੇ ਮਨੀਲੇ ਨਹੀਂ ਦੇਖੇ।
ਰੁਪਿਆ 5-5 ਹਜ਼ਾਰ ਇਕੱਠਾ ਕਰਕੇ ਇੱਥੇ ਹੀ ਆ ਜਾਓ। ਉਹ ਵੀ ਕਿਸ਼ਤੀ ਆਉਂਦੀ। ਟਿਕਟ ਦਾ ਪ੍ਰਾਈਸ ਤੁਹਾਨੂੰ ਜਾ ਕੇ ਦੱਸਦੇ ਆ, ਪੁੱਛਦੇ ਆ ਇਹਨਾਂ ਤੋਂ। ਟਿਕਟ ਥੱਲੇ ਹੀ ਮਿਲਦੀ ਆ, ਪਤਾ ਕੀਤਾ ਸੀ ਇਹਨਾਂ ਤੋਂ, ਕਹਿੰਦੇ ਥੱਲੇ ਹੀ ਚਲੇ ਜਾਓ ਉਹਨਾਂ ਕੋਲੇ, ਬੋਟਾਂ ਕੋਲੇ। ਉਹ ਦੇਖਾ ਤਾਂ ਮਰੂ ਅੱਜ, ਉਹ ਮਰੂ ਅੱਜ ਇਹ ਤਾਂ।
ਇਹੋ ਜਿਹੇ ਕੰਮ ਨਾ ਕਰਿਆ ਕਰੋ ਯਾਰ। ਦੱਸ ਇਹ ਕੰਮ ਕਿਤੇ ਕਰਨ ਵਾਲੇ ਦੱਸਣਾ, ਹਾਸੇ ਦਾ ਤਮਾਸ਼ਾ ਬਣ ਜਾਂਦਾ ਹੁੰਦਾ। ਕਰਦੇ ਆ ਜਾ ਕੇ ਟਿਕਟ ਦਾ ਪਤਾ ਹਨਾ, ਫਿਰ ਤੁਹਾਨੂੰ ਦੱਸਦੇ ਆ ਵੀ ਕੀ ਟਿਕਟ ਆ, ਕੀ ਪ੍ਰਾਈਸ ਆ ਵਗੈਰਾ ਸਾਰਾ ਕੁਝ ਇਹਨਾਂ ਦਾ ਨਾ, ਵੀ ਕਿੰਨੇ ਟਾਈਮ ਲਈ ਆ ਜਾਂ ਮਤਲਬ ਇਦਾਂ ਕ੍ਰੋਸ ਹੀ ਕਰਾਉਂਦੀ ਆ ਪਰਲੀ ਸਾਈਡ। ਕੁਝ ਦੇਖਣ ਨੂੰ ਆ ਤਾਂ ਉਹ ਵੀ ਵੇਖ ਕੇ ਆਵਾਂਗੇ ਪਰਲੀ ਸਾਈਡ। ਚਲੋ ਚੱਲਦੇ ਆ, ਜਾ ਕੇ ਪਤਾ ਕਰਦੇ ਆ। ਇੱਕ ਆਹ ਵੀ ਬੋਟ ਆ ਗਈ ਹੋਰ।
ਤੁਹਾਡੇ ਸਿਰ ਤੇ ਜ਼ਿੰਮੇਵਾਰੀ ਹੈਗੀ। ਹਾਂਜੀ।
400 ਰੁਪਏ ਵੀ। ਤੇ ਆਪਣਾ ਤੁਸੀਂ ਚਲਾਓਗੇ?
ਹਾਂਜੀ।
ਠੀਕ ਆ। ਦੱਸੋ ਬਈ 400 ਰੁਪਏ ਕਹਿੰਦੇ ਆ।
ਬਾਕੀ ਤਾਂ ਕੁਛ
ਮੇਨ ਤਾਂ ਇੱਥੇ ਹੀ ਆ ਨਾ ਘੁੰਮਣ ਫਿਰਨ।
ਹਾਂਜੀ।
ਠੀਕ ਆ। ਉਹ ਪਹਾੜੀ ਦੇ ਪਰਲੀ ਸਾਈਡ ਤੋਂ ਹੀ ਲੈ ਕੇ ਆਉਂਗੇ?
ਹਾਂਜੀ, ਇਹ ਤੋਂ ਇਸ ਸਾਈਡ ਤੋਂ ਨਾ ਕਿਨਾ ਇਸ ਕਿਨਾਰੇ ਤੇ ਦੂਜੇ ਕਿਨਾਰੇ ਤੋਂ ਨਾ ਅਪ ਡਾਊਨ ਤਿੰਨ ਤਿੰਨ
ਅਸੀਂ ਚਲਾ ਨਹੀਂ ਸਕਦੇ ਇਹਨੂੰ।
ਚਲਾਉਣੀ ਨਾ ਹੈਗੀ ਆ।
ਸਾਨੂੰ ਰਸਤੇ 'ਚ ਫੜਾਉਂਗੇ ਥੋੜੀ ਮੋਟੀ ਚਲਾਉਣ ਨੂੰ?
ਨਹੀਂ ਸਰ, ਪਤਾ ਕੀ ਚੱਕਰ ਹੈ ਇਹ
ਨਹੀਂ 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 ਸਰ, ਠੀਕ ਆ, ਓਕੇ ਆ।
ਠੀਕ ਆ। ਨਹੀਂ ਵੈਸੇ ਹੀ ਪੁੱਛਦੇ ਆ।
ਕਿਉਂਕਿ ਇਹ ਡੀਸੀ ਸਾਹਿਬ ਤੋਂ ਆਰਡਰ ਨੇ, ਮਾਲਕਾਂ ਦੇ ਆਰਡਰ ਨੇ ਵੀ ਕਿਸੇ ਨੂੰ।
ਅਰੇ ਹਾਂ ਠੀਕ ਆ, ਠੀਕ ਆ, ਠੀਕ ਹੈ। ਇਹ ਕਦੋਂ ਓਪਨ ਹੋਇਆ ਇਹ ਜਗ੍ਹਾ ਇਹ?
ਇਹ ਸਰ 2017 18 ਚ ਵੀ ਬੋਟਿੰਗ, ਉਸ ਤੋਂ ਬਾਅਦ ਲੋਕਡਾਊਨ ਲੱਗੀ ਹੈ, ਬੰਦ ਹੋ ਗਈ।
ਠੀਕ ਆ, ਤਕਰੀਬਨ ਯਾਨੀ ਕਿ 2022 ਬੂਈ ਚ ਹੀ ਸ਼ੁਰੂ ਹੋਇਆ।
ਹਾਂਜੀ, ਇਹ
ਫਿਰ ਸ਼ਾਮੇ ਤਾਂ ਖੜੋ ਮਾੜਾ ਜਿਹਾ
ਠੀਕ ਠੀਕ,
ਲੈ ਪੇਮੈਂਟ ਕਰ ਦੋ।
ਤੇ।
ਚਲੋ।
ਕਿਉਂ ਵੀ ਜੇ ਕਿਸੇ ਨੇ ਛਾਲ ਮਾਰਨੀ ਆ, ਛਾਲ ਮਾਰਨੀ ਆ, ਇੱਥੇ ਆ ਜਾਓ। ਪੂਰਾ ਨਜ਼ਾਰਾ ਆਊ ਛਾਲ ਮਾਰਨ ਚ ਵੀ, ਇੱਥੇ ਆ ਜਾਓ। ਪੂਰਾ ਘੈਂਟ ਆ ਕੰਮ ਯਾਰ। ਪ੍ਰੀ ਵੈਡਿੰਗ ਵਾਲੇ ਜ਼ਰੂਰ ਬੰਦੇ ਆਇਓ ਯਾਰ, ਬਹੁਤ ਸਸਤੇ ਸਰ ਜਾਣਾ। ਜਿੰਨੇ ਆਪਾਂ ਉੱਥੇ ਪੈਸੇ ਪੱਟਦੇ ਆ, ਉੱਥੋਂ ਤਾਂ ਅੱਧ ਚ ਹੀ ਮੁੜ ਜਾਣਾ ਆਪਾਂ ਇੱਥੋਂ। ਕਿਉਂ ਜੀ, ਪੂਰੇ ਨਜ਼ਾਰੇ ਆਉਂਦੇ ਆ, ਐਨ ਪੂਰਾ ਓਕੇ ਆ, ਜਮਾ ਸੈੱਟ ਆ ਕੰਮ। ਕਿਉਂ ਮਾਮੇ ਵਾਲਾ ਪੂਰਾ ਖੁਸ਼ ਆ, ਪੂਰਾ ਖੁਸ਼ ਆ, ਸਹੀ ਆ, ਸੈੱਟ ਆ ਜਮਾ ਕੰਮ। ਇੱਥੇ ਜ਼ਰੂਰ ਆਉਣਾ ਯਾਰ, ਪੱਕਾ ਹੀ ਆਉਣਾ, ਬਸ ਲਿਖ ਲਓ। ਪ੍ਰੀ ਵੈਡਿੰਗ ਵਾਲੇ ਤਾਂ ਪੱਕਾ ਹੀ ਲਿਖ ਲਓ। ਲੈ ਵੀ ਲੰਗਰ ਲੱਗਿਆ ਹੋਇਆ, ਲੰਗਰ। ਇਹ ਲੰਗਰ ਲੰਗਰ ਨਹੀਂ ਲੱਗਿਆ ਕੋਈ, ਇਹਨਾਂ ਦੀ ਕੋਈ ਆਪਦੀ ਕੈਂਪਿੰਗ ਆ, ਆਪਦਾ ਕੈਂਪਿੰਗ ਪਲੇਸ ਆ ਕੋਈ, ਆਪਦਾ ਬਹਿ ਕੇ ਆਪਦਾ ਇੱਥੇ ਖਾਂਦੇ ਪੀਂਦੇ ਆ। ਫੈਮਿਲੀ ਨਾਲ ਆਏ ਹੋਏ ਆ, ਫੌਜੀ ਆ ਸਾਰੇ ਵੀਰ ਆਪਣੇ। ਆ ਗੱਡੀਆਂ ਖੜੀਆਂ ਵੀਰਾਂ ਦੀਆਂ, ਸਾਰੇ ਫੌਜੀ ਆ ਵੀਰ ਇਹ ਆਪਣੇ, ਫੈਮਲੀਆਂ ਨਾਲ ਆਏ ਹੋਏ ਆ। ਹਾਂਜੀ, ਬਥੇਰਾ ਕੁਛ ਘੁੰਮਣ ਫਿਰਨ ਨੂੰ ਆ, ਗੱਡੀਆਂ ਵੀ ਆ ਜਿਹਨਾਂ ਦੇ ਢਾਣੇ ਲੈਣੇ ਆ, ਤੇ ਇੱਕ ਆਹ ਕ੍ਰਿਕਟ ਦਾ ਮੈਚ ਹੈਗਾ, ਪਿੱਚ ਬਣੀ ਹੋਈ ਆ ਵਿੱਚ। ਜੇ ਕਿਸੇ ਵੀਰ ਨੇ ਇਹ ਵੀ ਖੇਡਣੀ ਆ ਕ੍ਰਿਕਟ ਇੱਥੇ, 100 ਰੁਪਿਆ ਫੀਸ ਹੈ ਇਹਨਾਂ ਦੀ। 100 ਰੁਪਏ ਦੇ ਵਿੱਚ 24 ਬੋਲਾਂ, ਸਹੀ ਆ ਨਾ ਪੂਰਾ? ਉਹ ਵੀ ਪਹਾੜਾਂ ਦੇ ਵਿੱਚ ਪਿੱਚ ਬਣੀ ਹੋਵੇ, 24 ਬੋਲਾਂ ਬਹੁਤ ਹੋ ਜਾਂਦੀਆਂ ਨੇ। 6 ਚੌਕਾ 24, 4 ਓਵਰ ਹੋ ਗਏ। ਹਾਂ, 4 ਓਵਰ ਹੋਵੇ। ਜੇ ਕਿਸੇ ਨੇ ਕ੍ਰਿਕਟ ਵੀ ਖੇਡਣੀ ਇੱਥੇ ਆ ਕੇ ਕ੍ਰਿਕਟ ਵੀ ਖੇਡ ਸਕਦਾ। ਬਾਕੀ ਆ ਗੱਡੀਆਂ ਤਾਂ ਹੈਗੀਆਂ ਹੀ ਆ, ਗੱਡੀਆਂ ਹੈਗੀਆਂ ਨੇ। ਇੱਕ ਉਹ ਵੇ ਸਾਹਮਣੇ ਗੈਂਡਾ ਜਿਹਾ, ਜੇ ਉੱਤੇ ਬਹਿ ਕੇ ਕਿਸੇ ਨੇ ਢਾਣਾ ਲੈਣਾ, ਹਿਲਦਾ ਜਿਹਾ ਰਹਿੰਦਾ, ਛੱਡਦਾ ਤਾਂ ਤੋਂ ਇਹ ਬੰਦੇ ਨੂੰ। ਆਊਟ ਸਾਈਡ ਵੀ ਹੈਗੀ ਹੈਗੀ, ਬਥੇਰਾ ਕੁਛ ਆ ਇੱਥੇ ਯਾਰ। ਜੀ ਆ ਦਨੇਰਾ ਪਿੰਡ ਦੇ ਵਿੱਚ ਫਿਰਦੇ ਆ, ਥੋੜਾ ਜਿਹਾ ਕਸਬਾ ਜਿਹਾ ਪਾਨ। ਹਾਂਜੀ, punjab ਕ੍ਰਾਸ ਕਰ ਆਏ ਆ ਆਪਾਂ, pathankot ਤੋਂ ਤੁਰ ਕੇ ਆ ਗਏ ਸੀ ਇੱਥੇ। ਹਿਮਾਚਲ ਦੀ ਐਂਟਰੀ ਆ, ਦੇਖਦੇ ਆ ਐਂਟਰੀ ਕਿੰਨੀ ਟਿਕਟ ਆ ਗਈ ਇੱਥੋਂ ਦੀ ਹਿਮਾਚਲ ਦੀ।
ਕਿੰਨੀ ਹੈ ਜੀ? 60 ਰੁਪਏ।
60 ਰੁਪਏ ਐਂਟਰੀ ਹੈਗੀ ਹਿਮਾਚਲ ਦੀ। ਚੱਲਦੇ ਆ ਤੁਹਾਨੂੰ ਜਾ ਕੇ ਫਿਰ ਪਹੁੰਚਦੇ ਆ, ਅੱਜ ਰਾਤ ਫਿਰ ਡਲਹੌਜੀ ਰੁਕਾਂਗੇ।
ਚੱਲਦੇ ਆਂ, ਵਿਊ ਦੇਖੋ ਇੱਧਰ ਬਾਹਰ, ਕਾਫੀ ਉੱਤੇ ਆ ਗਏ ਆਪਾਂ, ਸਮੁੰਦਰ ਤਲ ਤੋਂ ਤਕਰੀਬਨ 1000 ਮੀਟਰ ਉੱਤੇ ਆ ਆਪਾਂ। ਹਾਂਜੀ, ਡਲਹੌਜੀ ਐਂਟਰੀ ਕਰਨ ਤੋਂ ਪਹਿਲਾਂ ਰੁਕੇ ਸੀ ਥੋੜਾ ਜਿਹਾ, ਥੋੜੀ ਜਿਹੀ ਰਹਿ ਗਈ ਬਸ ਇੱਥੋਂ ਦਾ 2-3 ਕਿਲੋਮੀਟਰ ਹੀ। ਸ਼ਾਪਿੰਗ ਦੇ ਲਈ ਰੁਕੇ ਸੀ ਰੈੱਡ ਟੇਪ ਵਾਲਿਆਂ ਦੇ, ਥੋੜਾ ਲੈਣਾ ਸਮਾਨ ਵਗੈਰਾ, ਸਮਾਨ ਸਮੂਨ ਲੈ ਕੇ। ਇਦਾਂ ਦਾ ਕੁਝ ਰੈੱਡ ਟੇਪ ਆ ਇੱਥੇ। ਸ਼ੂ ਵਗੈਰਾ ਲੈਣੇ ਆ ਆਪਾਂ ਇੱਥੋਂ, ਤੇ ਸ਼ੂ ਵਗੈਰਾ ਲੈ ਕੇ ਚੱਲਦੇ ਆ ਫਿਰ ਉੱਪਰ ਮਾਲ ਰੋਡ ਦੇ ਉੱਤੇ ਜਾ ਕੇ ਵੇਖਦੇ ਆ ਕੀ ਮਾਹੌਲ ਆ ਉੱਥੋਂ ਦਾ। ਬਸ ਰਹਿ ਗਿਆ 2-3 ਕਿਲੋਮੀਟਰ ਇੱਥੋਂ। ਡਲਹੌਜੀ ਹੋਟਲ ਦੇ ਵਿੱਚ ਪਹੁੰਚ ਚੁੱਕੇ ਹਾਂ ਅਸੀਂ। ਆਹ ਆਪਣਾ ਹੋਟਲ ਆ, ਜੇ ਕਿਸੇ ਵੀਰ ਨੇ ਵੀ ਰਹਿਣਾ ਹੋਵੇ ਇੱਥੇ ਤੇ ਬਹੁਤ ਵਧੀਆ ਹੋਟਲ ਹੈਗਾ, ਠੀਕ ਪ੍ਰਾਈਸ ਤੇ ਮਿਲ ਜਾਂਦਾ। 1500 ਦਾ ਰੂਮ ਪਿਆ ਤੁਹਾਨੂੰ ਇੱਕ। ਇਹ ਚਲੋ ਠੀਕ ਆ, ਫਿਰ ਅੱਜ ਦੀ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ ਆਪਾਂ। ਡਲਹੌਜੀ ਕਿਰਾਂ ਪਹੁੰਚ ਗਏ ਆ, ਅੱਗੇ ਜਿੱਥੇ ਵੀ ਜਾਂਦੇ ਆ ਤੁਹਾਨੂੰ ਵੀਡੀਓ ਬਣਾ ਕੇ ਪਾਉਂਦੇ ਆਂਗੇ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। Thank you, bye bye.